ਚਵੇਜ਼ ਫਿਰ ਅਗਲੀ ਕਬੱਡੀ ਪਾਉਣ ਦੇ ਲਈ ਪੰਜਾਬੀਆਂ ਦਾ ਸੁਲੱਖਣ ਸਿੰਘ ਕਬੱਡੀ ਪਾ ਰਿਹਾ ਹੈ। ਦੂਸਰੇ ਪਾਸੇ ਫੇਰ ਕਹਿੰਦੇ ਸ਼ੀਲੂ ਨਾਲ ਟੱਕਰ ਹੋ ਗਈ, ਸ਼ੀਲੂ ਨਾਲ ਅ, ਟੱਕਰ ਹੋ ਗਈ। ਅੱਜ ਸਮੇਂ ਟੱਕਰ ਸ਼ੇਰਾਂ ਦੀ, ਟੱਕਰ ਸ਼ੇਰਾਂ ਦੀ। ਉਹ ਲਾਲ ਸੂਹਾ ਰੰਗ ਹੋ ਗਿਆ, ਲਾਲ ਸੂਹਾ ਰੰਗ ਅਮਰੀਕਾ ਵਾਲਾ ਕਹਿੰਦੇ।
ਇਹ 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 ਚੱਪਾ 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 ਚੱਪਾ, ਚਰਖਾ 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 ਚਰ।
ਭੱਜਣਾ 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 ਮੁਸ਼ਕਲ। ਤਾੜੀ ਤਾੜੀ।
ਵਾਹ ਉਹ ਸੋਹਣੇ, ਦੁਨੀਆ ਝੂਮ ਉੱਠੀ ਮੇਰੇ ਪੰਜਾਬੀ ਵੀਰੋ, ਦੁਨੀਆ ਝੂਮ ਉੱਠੀ, ਦੁਨੀਆ ਝੂਮ ਉੱਠੀ, ਦੁਨੀਆ ਸਵਾਦ ਲੈਂਦੀ ਹੈ।
ਕੱਦੂ ਹੈ, ਦੁਨੀਆ ਕੱਦੂ ਦੇ ਨਾਂ ਦੇ ਨਾਲ ਜਾਣਦੀ ਹੈ। ਉਧਰ Jairo ਚਵੇਜ਼ ਆ ਗਿਆ। Look at the player Jairo Chavez, he is the one is a veteran at the rate. We are really proud of him, amazing star of kabaddi ਖੇਡ। Winning players, may God bless them as their skill are really great, really great.
ਇਹ ਇਹ ਇਹ
ਉਧਰ ਵੀ ਗ੍ਰੇਟ, ਇੱਧਰ ਵੀ ਗ੍ਰੇਟ, ਉਧਰ ਵੀ ਗ੍ਰੇਟ, ਇੱਧਰ ਵੀ ਗ੍ਰੇਟ। ਸ਼ੀਲੂ ਸ਼ੀਲੂ ਦੇ ਦੂਸਰੇ ਪਾਸੇ ਚਵੇਜ਼ ਦੀ ਟੱਕਰ। ਆ ਜਾ ਫਿਰ
ਵਾਹ ਉਹ ਸੋਹਣੇ।
ਸੁਲਤਾਨ ਦੀ ਕਬੱਡੀ ਹੈ। ਚਾਰਾਂ ਵਿੱਚੋਂ ਹੁਣ ਵੇਖਣਾ ਵੀ ਕੌਣ ਇਸ ਸਮੇਂ ਲਾਉਂਦਾ ਜਫਾ। ਟੀਮ ਇੰਡੀਆ, ਟੀਮ ਇੰਡੀਆ ਖੁਸ਼ੀ ਤੁਕਾਂ ਵਾਲਾ ਨਾਲ ਭੱਜ ਕੇ ਲੱਤੀ ਲੱਗਿਆ। ਇਹ ਕਹਿੰਦੇ ਵੀ ਹੁਣ ਨੌਜਵਾਨ ਮੈਨੂੰ ਲੱਗਦਾ ਵੀ ਟਿੱਬਿਆਂ ਦਾ ਪੁੱਤ ਆਹ ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ। ਅੱਕੇ ਜੋਬਰ ਜਾਫੀ ਵੱਜਦਾ ਗੁੱਟਦਾ, ਪੀਵੀ ਇਕੱਤੀ ਵਿੱਚੋਂ ਉੱਠਦਾ, ਉਹ ਕੋਈ ਤੋੜ ਨਹੀਂ ਜੱਟ ਦੇ ਪੁੱਟਦਾ। ਆਹ ਵੇਖੋ ਸਾਹਮਣੇ, ਆਓ ਪੁਆਇੰਟ ਹਾਕਮ ਵਾਲੀਆ। ਇਹ ਮਾਲਵੇ ਦੇ ਟਿੱਬਿਆਂ ਦਾ ਖਿਡਾਰੀ ਹੈ, ਇਹ ਮਾਲਵੇ ਦੇ ਟਿੱਬਿਆਂ ਦਾ ਖਿਡਾਰੀ ਹੈ। ਲੈ ਵੀ।
ਹਰਮਨ ਬੁਲਟ ਕਬੱਡੀ।
ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਵਾਲੀਆਂ ਟੱਕਰਾਂ ਤੁਹਾਨੂੰ ਕਿਵੇਂ ਦੀਆਂ ਲੱਗੀਆਂ, ਕਮੈਂਟ ਕਰਕੇ ਜ਼ਰੂਰ ਦੱਸਣਾ। ਸ਼ੀਲੂ ਅਤੇ Jairo ਦੀ ਟੱਕਰ ਅੱਜ ਦੇਖਣ ਯੋਗ ਸੀ, ਅੱਜ ਜ਼ਬਰਦਸਤ ਟੱਕਰ ਸੀਗੀ। ਤੇ ਕਬੱਡੀ ਦੀ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।